ਆਹ ਵੇਖੋ ਜੀ, ਸਾਡਾ ਮਾਣੋ ਬਿੱਲਾ, ਪਾਊਡਰ ਆਪੇ ਹੀ ਮਲ ਮਲ ਮੂੰਹ ਤੇ। ਕੀ ਬਣ ਗਿਆ ਜੀ? ਕਿੱਦਾਂ ਸੁਰਮਾ ਪਾਇਆ ਵਾ ਤੇ ਕਿੱਦਾਂ ਪਾਊਡਰ ਲਾ ਲਾ ਕੇ। ਕਿੱਧਰ ਦੀ ਤਿਆਰੀ ਆ? ਵਾਂਢੇ ਚੱਲੇ ਹੋ? ਘੁੰਮਣ ਚੱਲੇ ਹੋ? ਪਾਪਾ ਨਾਲ ਚੱਲੇ ਹੋ?
ਕਹਿ ਆਪਾਂ ਉਹ ਚੋਹਲਾ ਸਾਹਿਬ ਦੇ ਦਰਸ਼ਨ ਕਰਨ ਚੱਲੇ ਆ। ਨਾ ਹੀ ਕਰਨ ਲੱਗਾ ਮੇਰਾ ਪੁੱਤ। ਕਹਿ ਦੋ ਬਾਬੇ ਤੇ ਵਾਹਿਗੁਰੂ ਕਰਨ, ਵਾਹਿਗੁਰੂ ਕਰਨ ਕਿੱਦਾਂ ਕਹਿ ਦੋ ਨਾ, ਵਾਹਿਗੁਰੂ। ਹਾਂ, ਵਾਹਿਗੁਰੂ ਕਰਨ ਚੱਲੇ ਆ।
ਤਿਆਰ ਹੋ ਕੇ ਬਹਿ ਗਿਆ ਤੇ ਹੁਣ ਵੇਖੋ। ਪਾਹੁਲ ਵੀ ਤਿਆਰ ਹੋ ਗਿਆ। ਮੰਮਾ ਇਹਦੇ ਹੋਣ ਡੇ ਆ ਤਿਆਰ ਤੇ ਮੈਂ ਵੀ ਤਿਆਰ ਹੀ ਆ, ਬਸ ਚੱਲੇ ਆ ਅਸੀਂ। ਮੰਮੀ ਨੇ ਪੈਸੇ ਦੇਣੇ ਸਾਂਝ ਨੂੰ। ਓਏ, ਕਿੱਥੇ?
ਇਹ ਕੀ ਲਿਆਇਆ?
ਇਹ ਕੀ ਜੀ? ਇਹ ਕੀ ਆ? ਪੈਸੇ?
ਪੈਸਾ। ਬੋਲੋ ਪੈਸਾ।
ਪੈਸੇ।
ਓਏ।
ਸਾਂਝ, ਕੀ ਆ ਇਹ, ਪੈਸੇ?
ਪੈਸਾ।
ਕਿੱਥੇ ਪਾਉਣੇ ਆ? ਕਿੱਥੇ ਪਾਉਣੇ ਆ? ਪਾਕਟ 'ਚ ਪਾਓ।
ਇੱਥੇ ਪਾ ਲਓ, ਇੱਥੇ।
ਪਾ ਲਾ, ਪਾ ਲਾ। ਲੈ।
ਬੜੇ ਠੀਕ ਆ। ਕੀ ਕਰਨੇ ਇੰਨੇ ਇਹਨੇ?
ਉਹਨੇ ਪਰਸ ਲਿਆ ਵੀ ਮਾਸੀ ਨੇ ਜਿਹੜੇ ਪੈਸੇ ਦੇਣੇ ਆ ਨਾ, ਉਹ ਇਹਦੇ ਵਿੱਚ
ਚੱਲ ਠੀਕ ਹੈ, ਠੀਕ ਹੈ, ਪਾ ਲਾ, ਜੇਬ 'ਚ ਪਾ ਲਾ। ਚਲੋ ਫਿਰ ਚਲੋ।
ਬੜੇ ਆ ਤੈਨੂੰ।
ਚਲੋ ਰਹਿਣ ਦਿਓ, ਵਿੱਚੇ ਰਹਿਣ ਦਿਓ। ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਅਸੀਂ ਜਾ ਰਹੇ ਹਾਂ ਚੋਹਲਾ ਸਾਹਿਬ ਦੇ ਦਰਸ਼ਨ ਕਰਨ ਡੇਰਾ ਬਾਬਾ ਨਾਨਕ, ਤੇ ਰਸਤੇ ਦੇ ਵਿੱਚੋਂ ਕਲਾਨੌਰ ਲੰਘ ਕੇ ਜਾਵਾਂਗੇ। ਤੁਹਾਨੂੰ ਵਿਖਾਵਾਂਗੇ ਉੱਥੋਂ ਦਾ ਪ੍ਰਾਚੀਨ ਮੰਦਿਰ, ਜਿੱਥੇ ਅੱਜ ਬਹੁਤ ਹੀ ਵੱਡੀ ਸ਼ਿਵਰਾਤਰੀ ਲੱਗੀ ਹੋਈ ਹੈ। ਉੱਥੋਂ ਲੰਘ ਕੇ ਫਿਰ ਜਾਵਾਂਗੇ ਡੇਰਾ ਬਾਬਾ ਨਾਨਕ, ਚੋਹਲਾ ਸਾਹਿਬ ਦੇ ਦਰਸ਼ਨ ਕਰਕੇ ਤੇ ਫੇਰ ਵਾਪਸ ਆਵਾਂਗੇ। ਅੱਜ ਆ ਜੀ ਸ਼ਿਵਰਾਤਰੀ ਤੇ ਅਸੀਂ ਇਸ ਟਾਈਮ ਆ ਕਲਾਨੌਰ ਦੇ ਵਿੱਚ। ਉਹ ਸਾਹਮਣੇ ਤੁਸੀਂ ਮੰਦਿਰ ਵੇਖਣ ਡੇ, ਮੰਦਿਰ ਦਾ ਗੇਟ, ਉੱਪਰ ਝੰਡੇ ਲੱਗੇ ਆ। ਕਲਾਨੌਰ ਦੀ ਸ਼ਿਵਰਾਤਰੀ ਬਹੁਤ ਜ਼ਿਆਦਾ ਮਸ਼ਹੂਰ ਆ ਤੇ ਇੱਥੇ ਰਸ਼ ਆ ਬਹੁਤ ਜ਼ਿਆਦਾ ਤੇ ਗੱਡੀ ਹੌਲੀ ਹੌਲੀ ਕੱਢਣੀ ਪੈਣੀ ਹੈ। ਆਹ ਵੇਖੋ, ਆਹ ਜਿਹੜਾ ਮੰਦਿਰ ਆ ਨਾ, ਇਹਦਾ ਇਤਿਹਾਸ ਵੀ ਬਹੁਤ ਵੱਡਾ ਆ ਤੇ ਕਾਫੀ ਪੁਰਾਣਾ ਮੰਦਿਰ ਆ। ਇੱਥੋਂ ਉਹ ਦੇਖੋ ਲਿਖਿਆ ਹੈ, ਪ੍ਰਾਚੀਨ ਸ਼ਿਵ ਮੰਦਿਰ ਕਲਾਨੌਰ। ਇੱਥੋਂ ਅੰਦਰ ਜਾ ਕੇ ਇਹਦਾ ਰਸਤਾ ਆ।
ਅੱਜ ਦਾ ਦਿਨ ਬਹੁਤ ਹੀ ਖਾਸ ਮੰਨਿਆ ਜਾਂਦਾ ਕਲਾਨੌਰ ਵਾਸਤੇ, ਕਿਉਂਕਿ ਸ਼ਿਵਰਾਤਰੀ ਬਹੁਤ ਵੱਡੇ ਪੱਧਰ ਤੇ ਮਨਾਈ ਜਾਂਦੀ ਹੈ ਕਲਾਨੌਰ ਦੇ ਵਿੱਚ। ਵੈਸੇ ਤਾਂ ਪੂਰੇ ਭਾਰਤ ਦੇ ਵਿੱਚ ਹੀ ਮਨਾਈ ਜਾਂਦੀ ਹੈ, ਪਰ ਜੇ ਇੱਧਰ ਦੀ ਆਪਣੇ ਗੁਰਦਾਸਪੁਰ ਜ਼ਿਲ੍ਹੇ ਦੀ ਗੱਲ ਕਰੀਏ ਤੇ ਇੱਥੇ ਕਲਾਨੌਰ ਦੇ ਵਿੱਚ ਬਹੁਤ ਵੱਡੀ ਸ਼ਿਵਰਾਤਰੀ ਲੱਗਦੀ। ਹਾਂਜੀ, ਅਸੀਂ ਪਹੁੰਚ ਚੁੱਕੇ ਹਾਂ ਡੇਰਾ ਬਾਬਾ ਨਾਨਕ ਤੇ ਇਹ ਆ ਗਿਆ ਕਰਤਾਰਪੁਰ ਸਾਹਿਬ ਦਾ ਰਸਤਾ, ਜਿਹੜਾ ਪਾਕਿਸਤਾਨ ਨੂੰ ਲਾਂਘਾ ਜਾਂਦਾ ਆ। ਉੱਥੇ ਅਸੀਂ ਪਹੁੰਚ ਚੁੱਕੇ ਹਾਂ। ਇਹ ਰਸਤਾ ਕੋਰੀਡੋਰ ਦਾ, ਜੋ ਸਿੱਧਾ ਅੱਗੇ ਪਾਕਿਸਤਾਨ ਨਿਕਲਦਾ ਜਾ ਕੇ। ਅਸੀਂ ਆਪਣੀ ਗੱਡੀ ਇੱਧਰ ਖੜ੍ਹੀ ਕਰਕੇ ਤੇ ਇੱਧਰ ਆ ਜੀ ਸ਼੍ਰੀ ਚੋਲਾ ਸਾਹਿਬ ਗੁਰਦੁਆਰਾ ਸਾਹਿਬ, ਉੱਥੇ ਦਰਸ਼ਨ ਕਰਾਂਗੇ।
ਸਤਿ ਸ਼੍ਰੀ ਅਕਾਲ ਭਾਜੀ।
ਕੀ ਹਾਲ ਹੈ ਜੀ?
ਵਧੀਆ, ਵਧੀਆ। ਹੋਰ?
ਵਧੀਆ, ਵਧੀਆ, ਠੀਕ ਹੈ। ਸਿੱਧੀਆਂ ਕਰਕੇ ਲਾਓ। ਹਾਂਜੀ, ਇੱਧਰ ਵੇਖ।
ਹੈਲੋ।
ਖਾਓ, ਆਓ ਭੈਣ ਜੀ, ਆਓ ਭਾਜੀ, ਆਈਸਕ੍ਰੀਮ ਖਾਓ, ਟੌਫੀ ਖਾਓ। ਆਓ ਭੈਣ ਜੀ, ਆਓ ਭਾਜੀ, ਮੈਂਗੋ ਪੀਓ, ਔਰੇਂਜ ਪੀਓ, ਐਪਲ ਪੀਓ, ਪਾਈਨਐਪਲ ਪੀਓ, ਗੁਆਵਾ ਪੀਓ। ਆਓ ਭੈਣ ਜੀ, ਆਓ ਭਾਜੀ,
ਚਲੋ ਖਿੱਚੋ ਤੁਸੀਂ।
ਭੈਣ ਮਿਲ ਪਈ।
ਨਹੀਂ, ਇੱਧਰੋਂ। ਹਾਂ, ਇੱਧਰੋਂ ਹੋਣੀ ਯਾਰ।
ਇਸ ਤਰ੍ਹਾਂ।
ਬੱਖੀਆਂ ਪਾੜ ਦਿੰਦੀਆਂ, ਬੱਖੀਆਂ ਤੋੜ ਦਿੰਦੀਆਂ ਵੀਡੀਓ ਲਾ ਦੀਆਂ। ਹੋਰ ਨਹੀਂ ਬਣਾਉਂਦੇ, ਪਰ ਜ਼ਿਆਦਾ ਘਰੇ ਤੇ ਛੁੱਟੀ ਛੱਟੀ ਕਿਦਾਂ?
ਨਹੀਂ, ਫਿਰ ਸ਼ਾਮ ਨੂੰ ਆਫ ਹੋ ਜਾਂਦੀ, ਫਿਰ ਘਰੇ ਆ ਜਾਈਦਾ।
ਬੜੀ ਵੀਡੀਓ ਵੇਖੀ। ਪਿੰਡ ਕਿਹੜਾ ਤੁਹਾਡਾ?
ਬਹੁਤ ਵਧੀਆ ਮਿਲ ਕੇ ਲੱਗਾ ਯਾਰ।
ਚਲੋ ਉਹਨਾਂ ਨੇ, ਅੱਛਾ, ਬੱਚਿਆਂ ਨੇ ਵੀ ਪਹਿਲਾਂ ਆ, ਚੱਲ ਇੱਕ ਏਦਾਂ ਚੱਲ ਭਾਜੀ ਮੈਂ।
ਆ ਜਾ, ਆ ਜਾ।
ਮੰਮਾ ਜੀ, ਇੱਥੋਂ ਲੈ ਦੋ।
ਕੀ ਲੈਣਾ? ਆਈਸਕ੍ਰੀਮ ਲੈਣੀ ਹੈ।
ਫੇਰ ਇੱਧਰ ਨੂੰ ਹੀ ਆਉਣਾ ਵਾ।
ਚੱਲ ਲੈ।
ਸਮਾਨ ਰੱਖ ਲਈਏ ਸੋਹਣਾ, ਇੱਥੇ ਸਾਹਮਣੇ ਤੇ ਗੱਡੀ ਲੱਗੀ। ਚਲ ਆ ਜਾਓ, ਆ ਜਾਓ, ਆ ਜਾਓ। ਕੋਈ ਨਹੀਂ।
ਦੋਵਾਂ ਭੈਣ ਭਰਾਵਾਂ ਨੇ ਲਈਆਂ ਗੋਗਲਸ।
ਆਜੋ, ਦਿਖਣ ਨਹੀਂ ਡਿਆ। ਆ ਗਈ ਆਪਣੀ ਗੱਡੀ, ਚੱਲ।
ਕੀ ਲੈਣਾ? ਚਾਕਲੇਟ ਫਲੇਵਰ ਲੈਣਾ ਬਾਹੁਲ?
ਹਾਂਜੀ, ਹਾਂਜੀ।
ਇਹਨੇ ਵੀ ਸੁੱਕੀ ਚਾਹੀਦੀ ਹੈ ਫਿਰ ਕੋਨ ਹਨਾ।
ਪ੍ਰਸ਼ਾਦਾ ਖਾਧਾ ਨਾ ਤੇ ਭੁੱਖ ਲੱਗੀ, ਨਾਲ ਜਲੇਬੀਆਂ ਖਾ ਲਈਆਂ, ਨਾਲ ਚਾਹ ਪੀ ਲਈ।
ਓਏ, ਉਹਨਾਂ ਆਪੇ ਦੇ ਦੇਣਾ, ਆਪੇ ਦੇ ਦੇਣਾ, ਉਹਨਾਂ ਆਪੇ ਦੇ ਦੇਣਾ।
ਪੈ ਗਿਆ, ਪੈ ਗਿਆ, ਪੈ ਗਿਆ।
ਆ ਲੈ ਸੋਹਣਾ, ਬਿਸਕੁਟ ਮਿਲ ਗਿਆ ਪਾਹੁਲ ਨੂੰ। ਓ ਵਿਨਰ, ਵਿਨਰ। ਓਏ, 50 ਰੁਪਏ ਦੇ ਪਾ ਹਰਜੀਤ। ਓ ਚੱਲ ਪਾ ਪਾਹੁਲ, ਤੂੰ ਪਾ।
ਬਾਹੁਲ, ਪਾਪਾ ਨੂੰ ਪਾ ਲੈਂਦੇ ਇੱਕ।
ਨਹੀਂ, ਨਹੀਂ।
ਚੱਲ ਕੋਈ ਨਹੀਂ, ਪਾਓ, ਪਾਓ। ਚੱਲ, ਚੱਲ, ਇੱਕ ਮੰਮਾ, ਇੱਕ ਪਾਹੁਲ। ਓਹੋ, ਚੱਲ ਪਾ ਪਾਹੁਲ, ਕਿਸੇ ਤੇ ਵੀ ਪਾ ਦੇ ਆਪਣੀ ਮਰਜ਼ੀ ਨਾਲ। ਓਏ, ਉਹ ਚਲ ਗਿਆ ਦੂਜੇ ਪਾਸੇ, ਉਧਰ ਦੇਖ। ਚਲੋ।
ਆਪਾਂ ਦੋਵੇਂ ਚਲਾ ਕੇ ਵੇਖਦੇ ਹਾਂ। ਪਾਪਾ ਜੀ, ਸ਼ੂਟਿੰਗ ਕਰਾਂ।
ਦੋ ਪਾਲੇ ਕਲਚਰ ਲੈ ਲਓ, 10 ਰੁਪਏ, 10 ਰੁਪਏ।
ਛਕ ਲਓ ਗੁਰੂ ਕੇ ਪਿਆਰਿਓ, ਕਰਮਾਂ ਵਾਲਿਓ, ਛਕੋ ਲੰਗਰ ਗੁਰੂ ਕਾ। ਵਾਹਿਗੁਰੂ, ਬਰਤਨ ਲਈ ਜਾਓ, ਸੱਜੇ ਬੰਨੇ ਬਰਤਨ ਲਈ ਜਾਓ ਵਾਹਿਗੁਰੂ ਜੀ।
ਹਾਂਜੀ, ਅਸੀਂ ਵਾਪਸ ਜਾ ਰਹੇ ਹਾਂ ਜੀ ਘਰ ਨੂੰ। ਅਸੀਂ ਕਲਾਨੌਰ ਰੁਕੇ ਹੋਏ ਹਾਂ ਤੇ ਇੱਥੇ ਲੰਗਰ ਲੱਗਾ ਸੀ ਅੱਜ ਸ਼ਿਵਰਾਤਰੀ ਦਾ, ਕੜਾਹ ਪੰਗੂਰ ਦਾ, ਕੜਾਹ ਪ੍ਰਸ਼ਾਦ ਦਾ।
ਕੜਾਹ ਪ੍ਰਸ਼ਾਦ।
ਤੇ ਉਹ ਮੰਮੀ ਨੇ ਲਿਆ ਕੇ ਦਿੱਤਾ ਸਾਨੂੰ। ਸਾਨੂੰ ਮੰਮੀ ਫੜਾ ਗਏ ਆ ਤੇ ਆਪਣੇ ਵਾਸਤੇ ਮੰਮੀ ਫੇਰ ਲੈਣ ਗਏ ਆ।
ਮੈਂ ਕਿਹਾ ਇੱਕ ਹੋਰ ਲੈ ਆਓ, ਜ਼ਿਆਦਾ ਸਵਾਦ ਆ।
ਹਾਂ, ਤੇ ਇਹ ਖਾ
ਅੱਜ ਬਹੁਤ ਇੰਜੋਏ ਕੀਤਾ ਅਸੀਂ, ਡੇਰਾ ਬਾਬਾ ਨਾਨਕ ਗਏ, ਉੱਥੇ ਦਰਸ਼ਨ ਕੀਤੇ ਸੰਗਤ ਦੇ। ਅੱਜ ਬਹੁਤ ਬੜਾ ਬਹੁਤ ਮਜ਼ਾ ਆਇਆ ਅੱਜ।
ਹੁਣ ਅਸੀਂ ਜਾਣ ਡੇ ਘਰ ਨੂੰ।